ਜੋ ਅੱਜ ਦੇ ਬਹੁਤ ਹੀ ਮਾਣਯੋਗ ਦੂਸਰੇ ਬੁਲਾਰੇ ਹਨ, ਉਹ ਹਨ ਡਾਕਟਰ Meharban Singh ਜੀ, ਗੁਰਬਾਣੀ ਅਤੇ ਸਿੱਖਿਆ ਦਰਸ਼ਨ ਦੇ ਮਾਹਿਰ। ਸਰ, ਮੈਂ ਤੁਹਾਨੂੰ ਸਟੇਜ ਤੇ ਆਉਣ ਦਾ ਸੱਦਾ ਦਿੰਦੀ ਹਾਂ। ਡਾਕਟਰ Meharban Singh ਜੀ ਪੰਜਾਬੀ ਮਾਂ ਬੋਲੀ ਦਾ ਮਾਣ ਅਤੇ ਭਾਈ ਵੀਰ ਸਿੰਘ ਮੈਮੋਰੀਅਲ ਲਿਟਰੇਰੀ ਅਵਾਰਡ ਨਾਲ ਸਨਮਾਨਿਤ ਹਨ। ਆਓ ਸੁਣਦੇ ਹਾਂ ਪ੍ਰੋਫੈਸਰ ਡਾਕਟਰ Meharban Singh ਜੀ ਨੂੰ।
ਬਹੁਤ ਬਹੁਤ ਧੰਨਵਾਦ। ਸਭ ਤੋਂ ਪਹਿਲਾਂ ਤਾਂ ਫਤਿਹ ਦੀ ਸਾਂਝ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਮਨ ਹੈ ਗੁਰੂ ਸਾਹਿਬ ਨੂੰ ਔਰ ਨਮਨ ਹੈ ਇਸ ਵਿੱਦਿਅਕ ਅਦਾਰੇ ਨੂੰ ਜਿਹੜਾ ਜਿੱਥੋਂ ਮੈਂ ਪੜ੍ਹ ਕੇ ਬੀਐਡ ਕੀਤੀ ਹੈ। ਅਧਿਆਪਕ ਸਾਹਿਬਾਨ ਬੈਠੇ ਨੇ, ਉਹਨਾਂ ਨੂੰ ਵੀ ਨਮਨ। ਜਿਨ੍ਹਾਂ ਕੁਰਸੀਆਂ ਤੇ ਵਿਦਿਆਰਥੀ ਬੈਠੇ ਨੇ, ਇਹਨਾਂ ਕੁਰਸੀਆਂ ਤੇ ਮੈਂ ਵੀ ਬਹਿ ਕੇ ਗਿਆ ਸੰਨ ਉੱਨੀ ਸੌ ਉਨਾਨਵੇਂ ਤੇ ਨੱਬੇ। ਗੁਰੂ ਸਾਹਿਬ ਦੀ ਸ਼ਹਾਦਤ ਤੋਂ ਪਹਿਲੇ ਮੈਂ ਤੁਹਾਡੇ ਨਾਲ ਇੱਕ ਵਾਕਿਆ ਸਾਂਝਾ ਕਰਾਂਗਾ। ਮੈਂ ਉਦੋਂ ਦਸਵੀਂ 'ਚ ਪੜ੍ਹਦਾ ਸੀ, Khalsa college senior secondary school Amritsar. ਸਾਡੇ ਪ੍ਰਿੰਸੀਪਲ ਸਾਹਿਬ ਹੁੰਦੇ ਸੀ ਸਰਦਾਰ ਸ਼ਿੰਗਾਰਾ ਸਿੰਘ ਜੀ, ਮੈਥਸ ਪੜ੍ਹਾਉਂਦੇ ਹੁੰਦੇ ਸੀ, ਡਾਢੇ ਬੜੇ ਸੀ, ਕੁੱਟਦੇ ਬਹੁਤ ਹੁੰਦੇ ਸੀ। ਇੱਕ ਵਾਰ ਉਹਨਾਂ ਨੇ ਸਾਨੂੰ ਇਕੱਠੀਆਂ ਬਾਈ ਅਭਿਆਸ ਦੀਆਂ ਐਕਸਰਸਾਈਜ਼ ਦੇ ਦਿੱਤੀਆਂ ਵੀ ਇਹ ਕੱਲ੍ਹ ਟੈਸਟ ਹੋਏਗਾ ਨਾਲ। ਅਸੀਂ ਆਪਸ ਵਿੱਚ ਮੁੰਡਿਆਂ ਨੇ ਸਲਾਹ ਕੀਤੀ ਵੀ ਇੰਨਾ ਸਾਰਾ ਕੁਝ ਕਿੱਦਾਂ ਕਰ ਸਕਦੇ। ਉਹ ਦਿਨ ਲੰਘ ਗਿਆ, ਛੁੱਟੀ ਹੋ ਗਈ, ਘਰੋਂ ਘਰੀ ਚਲੇ ਗਏ। ਅਗਲੇ ਦਿਨ ਜਿਸ ਦਿਨ ਟੈਸਟ ਸੀ, ਸਵੇਰ ਦੀ ਸਭਾ ਸਮਾਪਤ ਹੋਈ, ਅਸੀਂ ਸਾਰੇ ਮੁੰਡਿਆਂ ਨੇ ਉੱਥੇ ਖਲੋ ਕੇ ਵਿਚਾਰ ਗੋਚਰਾ ਕੀਤਾ, ਮੀਟਿੰਗ ਕੀਤੀ ਵੀ ਕੀ ਕਰਨਾ ਚਾਹੀਦਾ।
ਤੇ ਸਾਰਿਆਂ ਨੇ ਮੈਨੂੰ ਕਿਹਾ ਵੀ ਮਿਹਰਬਾਨ, ਤੂੰ ਗੱਲ ਕਰ ਜਾ ਕੇ ਪ੍ਰਿੰਸੀਪਲ ਸਾਹਿਬ ਨਾਲ ਵੀ ਟੈਸਟ ਨਾ ਲਓ, ਕੁਝ ਦਿਨ ਦੇ ਦਿਓ ਸਾਨੂੰ ਤਿਆਰੀ ਵਾਸਤੇ। ਮੈਂ ਕਿਹਾ ਵੀ ਤੁਸੀਂ ਸਾਰੇ ਮੇਰੇ ਨਾਲ ਚੱਲੋ ਤਾਂ ਮੈਂ ਗੱਲ ਕਰਾਂਗਾ ਜਾ ਕੇ। ਉਹ ਕਹਿੰਦੇ, ਠੀਕ ਆ ਜੀ, ਤੇਰੇ ਨਾਲ ਚੱਲਦੇ ਆ ਸਾਰੇ, ਗੱਲ ਤੂੰ ਕਰੇਗਾ। ਅਸੀਂ ਲਾਈਨ ਬੰਨ੍ਹੀ, ਮੈਂ ਅੱਗੇ ਅੱਗੇ ਤੇ ਬਾਹਰੀ ਜਮਾਤ ਮੇਰੇ ਪਿੱਛੇ ਪਿੱਛੇ। ਜਦੋਂ ਪ੍ਰਿੰਸੀਪਲ ਸਾਹਿਬ ਦੇ ਦਫ਼ਤਰ ਦੇ ਸਾਹਮਣੇ ਦਰਵਾਜ਼ੇ 'ਚ ਪਹੁੰਚੇ ਤੇ ਮੈਂ ਉਹਨਾਂ ਨੂੰ ਕਿਹਾ, ਜੀ sir, may I come in? ਉਹ ਉਹਨਾਂ ਨੇ ਇੰਜ ਕਰਕੇ ਮੇਰੇ ਵੱਲ ਵੇਖਿਆ ਤੇ ਮੈਂ ਜਦੋਂ ਪਿੱਛੇ ਵੇਖਿਆ ਤੇ ਪਿੱਛੇ ਕੋਈ ਵੀ ਨਹੀਂ ਸੀਗਾ, ਮੈਂ ਇਕੱਲਾ ਖੜਾ ਸੀ ਉੱਥੇ। ਟੈਸਟ ਨਾ ਹੋਣ ਵਿੱਚ ਮੇਰਾ ਵੀ ਇੱਕ ਮੁੱਦਾ ਸੀ ਉਹਦੇ 'ਚ, ਮੈਂ ਵੀ ਉਹਦੇ 'ਚ ਹਿੱਸਾ ਸੀ, ਪਰ ਮੇਰੀ ਹਿੰਮਤ ਨਾ ਹੋਈ ਕਿ ਮੈਂ ਉਹਨਾਂ ਨੂੰ ਇਹ ਕਹਾਂ ਵੀ ਟੈਸਟ ਨਾ ਲਓ। ਮੈਂ ਗੱਲ ਪਲਟ ਲਈ, ਮੈਂ ਕਿਹਾ, ਸਰ ਜੀ, ਟੈਸਟ ਗਰਾਊਂਡ 'ਚ ਲਾਓਗੇ ਕਿ ਕਲਾਸ 'ਚ ਲਾਓਗੇ? ਉਹ ਕਹਿੰਦੇ, ਸਾਰਿਆਂ ਨੂੰ ਗਰਾਊਂਡ 'ਚ ਲੈ ਜਾ। ਮੈਂ ਗਰਾਊਂਡ 'ਚ ਲੈ ਗਿਆ, ਟੈਸਟ ਹੋਇਆ, ਸਭ ਦੀ ਠੁਕਾਈ ਹੋਈ, ਕੱਲੇ ਕੱਲੇ ਦੀ। ਗੱਲ ਮੈਂ ਸਿਰਫ ਇੱਥੇ ਇੰਨੀ ਕੁ ਤੁਹਾਡੇ ਨਾਲ ਸਾਂਝੀ ਕਰਨਾ ਚਾਹੁੰਦਾ ਕਿ ਜਦੋਂ ਸਾਡਾ ਆਪਣਾ ਮੁੱਦਾ ਵੀ ਹੁੰਦਾ, ਸਾਡਾ ਆਪਣਾ ਇੰਟਰਸਟ ਵੀ ਹੁੰਦਾ ਉਸ ਵਿੱਚ, ਸਾਡੇ 'ਚ ਫਿਰ ਵੀ ਹਿੰਮਤ ਨਹੀਂ ਹੁੰਦੀ ਕਿ ਅਸੀਂ ਸੱਚ ਬੋਲ ਸਕੀਏ, ਸੱਚ ਦੀ ਗੱਲ ਕਹਿ ਸਕੀਏ। ਤੇ ਗੁਰੂ ਸਾਹਿਬ ਨੇ ਸ਼ਹਾਦਤ ਦਿੱਤੀ ਸੱਚ ਕਰਕੇ। ਉਹਨਾਂ ਦਾ ਆਪਣਾ ਮੁੱਦਾ ਨਹੀਂ ਸੀ ਕੋਈ, ਉਹਨਾਂ ਦਾ ਕੋਈ ਇੰਟਰਸਟ ਨਹੀਂ ਸੀ ਹੈਗਾ, ਉਹਨਾਂ ਨੂੰ ਕੁਝ ਮਿਲਣਾ ਨਹੀਂ ਸੀ ਉਹਦੇ ਚੋਂ। ਸ਼ਹਾਦਤ ਤੱਕ ਪਹੁੰਚਣਾ, ਕਈ ਵਾਰੀ ਅਸੀਂ ਆਪਣੀਆਂ ਸੰਸਥਾਵਾਂ ਵਿੱਚ ਹੀ ਵੇਖਦੇ ਹਾਂ, ਪੜ੍ਹਦਿਆਂ ਹੋਇਆਂ, ਪੜ੍ਹਾਉਂਦਿਆਂ ਹੋਇਆਂ ਵੀ ਅਸੀਂ ਕੋਈ ਗੱਲ ਕਰਨੀ ਵੀ ਚਾਹੀਏ ਤਾਂ ਅਸੀਂ ਨਹੀਂ ਕਰਦੇ, ਸਿਰਫ ਇਸ ਕਰਕੇ ਕਿ ਮੇਰਾ ਕੋਈ ਨੁਕਸਾਨ ਹੋ ਜਾਏਗਾ, ਕੋਈ ਮੈਨੂੰ ਗੁੱਸਾ ਕਰੇਗਾ, ਕੁਝ ਕਹੇਗਾ ਜਾਂ ਮੇਰਾ ਕੋਈ ਨੁਕਸਾਨ ਕਰ ਦੇਗਾ। ਤੇ ਗੁਰੂ ਸਾਹਿਬ ਦੋ ਗੱਲਾਂ ਤੇ ਦ੍ਰਿੜ ਨੇ, ਭੈ ਰਹਿਤ ਤੇ ਹੱਕ ਤੇ ਸੱਚ ਦਾ ਅਹਿਦ, ਦੋ ਚੀਜ਼ਾਂ ਨੇ, ਉਹਦੇ ਆਧਾਰ ਤੇ ਸ਼ਹਾਦਤ ਹੁੰਦੀ। ਹੁਣ ਸ਼ਹਾਦਤ ਆਪਾਂ ਕਹਿੰਦੇ ਕਿਹਨੂੰ?
ਪ੍ਰੋਫੈਸਰ ਸਾਹਿਬ ਹੁਣੇ ਕਹਿ ਕੇ ਗਏ ਨੇ ਸ਼ਹਾਦਤ ਬਾਰੇ, ਛੋਟੀ ਜਿਹੀ ਗੱਲ ਕਰਨ ਲੱਗਾ ਕਿ ਜਦੋਂ ਅਸੀਂ ਬਿਨਾਂ ਕਿਸੇ ਸਵਾਰਥ ਦੇ, ਨਿੱਜੀ ਸਵਾਰਥ ਦੇ, ਜਦੋਂ ਅਸੀਂ ਆਪਣਾ ਆਪ ਵਾਰ ਦਿੰਦੇ ਹਾਂ ਜਾਂ ਡਟ ਜਾਂਦੇ ਹਾਂ ਉੱਥੇ ਤੇ ਆਪਣਾ ਕੁਰਬਾਨ ਕਰ ਦਿੰਦੇ ਹਾਂ, ਉਹਨੂੰ ਸ਼ਹਾਦਤ ਕਹਿੰਦੇ ਆ। ਹੁਣ ਗੁਰੂ ਸਾਹਿਬ ਨੇ ਕੋਈ ਆਪਣੇ ਅਸੂਲ ਸਥਾਪਿਤ ਨਹੀਂ ਕੀਤੇ। ਸਤ ਕੁਦਰਤ ਦਾ ਨਿਯਮ ਹੈ ਵਿਭਿੰਨਤਾ, ਭਿੰਨ ਭਿੰਨ। ਤੁਹਾਡੀ ਜਮਾਤ 'ਚ ਵੀ ਵਿਦਿਆਰਥੀ ਹੁੰਦੇ ਤੇ ਕਈ ਤਰ੍ਹਾਂ ਦੇ ਹੁੰਦੇ, ਇੱਕ ਤਰ੍ਹਾਂ ਦੇ ਨਹੀਂ ਹੁੰਦੇ ਸਾਰੇ। ਕੋਈ ਪੜ੍ਹਨ 'ਚ ਚੰਗਾ ਹੋਏਗਾ, ਕੋਈ ਖੇਡ 'ਚ ਚੰਗਾ ਹੋਏਗਾ, ਕੋਈ ਬੋਲਣ 'ਚ ਅੱਛਾ ਹੋਏਗਾ, ਕਿਸੇ ਦੀ ਬਲੈਕ ਬੋਰਡ ਰਾਈਟਿੰਗ ਅੱਛੀ ਹੋਏਗੀ, ਕੋਈ ਅੱਛੀ ਨਰੇਸ਼ਨ ਕਰ ਸਕਦਾ। ਹਰ ਤਰ੍ਹਾਂ ਦੇ ਹੁੰਦੇ ਆ, ਤਰ੍ਹਾਂ ਤਰ੍ਹਾਂ ਦੇ ਹੁੰਦੇ। ਕੁਦਰਤ ਵਿੱਚ ਵੇਖੋ ਤੇ ਭਿੰਨ ਪ੍ਰਕਾਰ ਦੇ ਜੀਵ, ਕੁਦਰਤ ਦਾ ਅਸੂਲ ਹੈ ਨਾ, ਵਿਭਿੰਨਤਾ ਕੁਦਰਤ ਦਾ ਅਸੂਲ ਹੈ, ਮਨੁੱਖ ਦਾ ਬਣਾਇਆ ਹੋਇਆ ਅਸੂਲ ਨਹੀਂ ਆ। ਬੰਦੇ ਦਾ ਜ਼ੋਰ ਚੱਲੇ ਤੇ ਆਪਣੇ ਵਰਗੇ ਸਾਰੇ ਬਣਾ ਦਿਓ। ਅਗਰ ਕੁਦਰਤ ਨੇ ਸਾਰੇ ਇੱਕੋ ਜਿਹੇ ਬਣਾਉਣੇ ਹੁੰਦੇ ਤੇ ਫਿਰ ਇੱਕ ਹੀ ਜੀਵ ਹੁੰਦਾ, ਵੱਖ-ਵੱਖ ਤਰ੍ਹਾਂ ਦੇ ਜੀਵ ਨਾ ਹੁੰਦੇ, ਵੱਖ-ਵੱਖ ਤਰ੍ਹਾਂ ਦੇ ਪੌਦੇ ਨਾ ਹੁੰਦੇ, ਫੁੱਲ ਬੂਟੇ ਨਾ ਹੁੰਦੇ, ਗ੍ਰਹਿ ਮੰਡਲ ਨਾ ਹੁੰਦੇ, ਇੱਕੋ ਹੀ ਹੁੰਦਾ ਕੁਝ। ਆਵਾਜ਼ ਵੀ ਇੱਕੋ ਹੀ ਹੁੰਦੀ ਸਾਰਿਆਂ ਦੀ, ਭਾਸ਼ਾ ਵੀ ਇੱਕੋ ਹੀ ਹੋ ਜਾਂਦੀ। ਹੁਣ ਗੁਰੂ ਸਾਹਿਬ ਦੀ ਸ਼ਹੀਦੀ ਜਿਹੜੀ ਹੈ ਉਹ ਗੁਰੂ ਸਾਹਿਬ ਭੈ ਰਹਿਤ ਕਰ ਰਹੇ। ਨੌਵੇਂ ਮਹੱਲੇ ਦੇ ਸ਼ਲੋਕ ਜਦੋਂ ਅਸੀਂ ਪੜ੍ਹਦੇ ਹਾਂ ਤੇ ਵੈਰਾਗਮਈ ਹੋ ਜਾਂਦੇ ਹਾਂ। ਕਈ ਵਾਰੀ ਲੋਕ ਮੈਨੂੰ ਵੀ ਸਵਾਲ ਕਰਦੇ ਹੁੰਦੇ ਵੀ ਗੁਰੂ ਸਾਹਿਬ ਨੇ ਬਾਰ-ਬਾਰ ਮਰਨ ਦੀ ਗੱਲ ਕਿਉਂ ਕੀਤੀ ਹੈ? ਕਿਉਂਕਿ ਗੁਰੂ ਸਾਹਿਬ ਸੱਚ ਦੀ ਗੱਲ ਕਰ ਰਹੇ, ਉਹ ਮਰਨ ਦੀ ਗੱਲ ਨਹੀਂ ਕਰ ਰਹੇ, ਤੁਹਾਨੂੰ ਮਰਨ ਦੇ ਭੈ ਤੋਂ ਮੁਕਤ ਕਰ ਰਹੇ ਹੈ। ਮਰਨਾ ਤਾਂ ਸੱਚ ਹੀ ਹੈ ਨਾ, ਆਪਾਂ ਦੌੜ ਨਹੀਂ ਸਕਦੇ। ਅਸੀਂ ਇਹ ਕਹੀਏ ਵੀ ਅਸੀਂ ਮਰਨ ਦੀ ਗੱਲ ਨਹੀਂ ਕਰਾਂਗੇ ਤੇ ਅਸੀਂ ਮਰਾਂਗੇ ਨਹੀਂ, ਏਦਾਂ ਨਹੀਂ ਹੁੰਦਾ। ਤੇ ਗੁਰੂ ਸਾਹਿਬ ਨੇ ਸੱਚ ਹੀ ਜੀਵਿਆ, ਸੱਚ ਹੀ ਉਚਾਰਿਆ ਬਾਣੀ 'ਚ, ਤੇ ਸੱਚ ਲਈ ਹੀ ਸ਼ਾਦੀ ਭਰਦਿਆਂ ਸ਼ਹੀਦ ਹੋਏ। ਤੇ ਸੱਚ ਜਿਹੜਾ ਹੈ ਉਹ ਸਰਬਕਾਲੀਨ ਮਾਨਿਆ ਹੁੰਦਾ। ਇਹ ਨਹੀਂ ਹੈ ਕਿ ਅੱਜ ਸੱਚ ਠੀਕ ਹੈ ਤੇ ਕੱਲ੍ਹ ਸੱਚ ਗਲਤ ਹੋ ਜਾਏਗਾ। ਸੱਚ ਸਰਬਕਾਲ ਸਹੀ ਹੁੰਦਾ। ਤੇ ਗੁਰੂ ਸਾਹਿਬ ਸਾਨੂੰ ਮਰਨ ਦੇ ਭੈ ਤੋਂ ਮੁਕਤ ਕਰ ਰਹੇ ਆ। ਜਦੋਂ ਗੁਰੂ ਸਾਹਿਬ ਕਹਿੰਦੇ ਨਾ, ਕਿ ਤੈਂ ਮਰਨਾ ਨਹੀਂ, ਜਿਸ ਤੋਂ ਤੂੰ ਉਪਜਿਆ ਉਸੇ 'ਚ ਹੀ ਤੂੰ ਚਲੇ ਜਾਣਾ, ਉਸੇ 'ਚ ਸਮਾ ਜਾਣਾ। ਜਹ ਤੈ ਉਪਜਿਓ ਨਾਨਕਾ ਲੀਨ ਤਹਿ ਮੈਂ ਮਾਨ, ਤੇ ਫਿਰ ਉਸੇ ਵਿੱਚ ਹੀ ਲੀਨ ਹੋ ਜਾਣਾ। ਮੌਤ ਵਾਲਾ ਜਿਹੜਾ ਖੌਫ ਹੈ ਉਹਦੇ ਤੋਂ ਸਾਨੂੰ ਬਚਾ ਰਹੇ, ਸੱਚ ਦੀ ਗੱਲ ਕਰ ਰਹੇ। ਬਾਣੀ ਵੀ ਸੱਚ ਹੀ ਹੈ ਉਹਨਾਂ ਦੀ। ਗੁਰੂ ਸਾਹਿਬ ਸਾਨੂੰ ਸੱਚ ਹੋਣ ਦਾ, ਭੈ ਰਹਿਤ ਹੋਣ ਦਾ ਤਰੀਕਾ ਸਿੱਧਾ ਸਿੱਧਾ ਜਿਹਾ ਦੱਸਦੇ ਪਏ ਕਿ ਜਦੋਂ ਸਾਡੀ ਅਵਸਥਾ ਵਿੱਚ ਬੈਰੀ ਔਰ ਮੀਤ ਇੱਕੋ ਜਿਹੇ ਹੋ ਜਾਣ, ਕੰਚਨ ਤੇ ਲੋਹਾ ਇੱਕੋ ਜਿਹਾ ਹੋ ਜਾਏ, ਸੁੱਖ ਤੇ ਦੁੱਖ ਇੱਕ ਜਿਹਾ ਹੋ ਜਾਏ, ਉਹ ਅਵਸਥਾ ਭੈ ਰਹਿਤ ਹੋ ਜਾਂਦੀ ਹੈ। ਤੁਸੀਂ ਆਪਣੇ ਆਸ-ਪਾਸ ਦੇਖੋ ਤੇ ਸਾਰੇ ਧੰਦੇ ਲੋਕਾਂ ਨੂੰ ਡਰਾ ਕੇ ਚਲਾਏ ਜਾਂਦੇ। ਮੌਤ ਦਾ ਡਰ, ਕੁਛ ਗਵਾਚ ਜਾਣ ਦਾ ਡਰ, ਕੁਛ ਹੋ ਜਾਣ ਦਾ ਡਰ। ਤੁਹਾਡੇ ਜਿੰਨੇ ਵੀ ਬਿਜ਼ਨਸ ਨੇ, ਧੰਦੇ ਨੇ, ਉਹ ਇਸੇ ਤੇ ਚੱਲਦੇ ਆ। ਧਰਮ ਦੇ ਧੰਦੇ ਵੀ ਇਸੇ ਤੇ ਚੱਲੀ ਜਾਂਦੇ, ਲੋਕਾਂ ਨੂੰ ਡਰਾ ਕੇ ਕਿ ਜੇ ਇਹ ਨਹੀਂ ਕਰੋਗੇ ਤੇ ਇਹ ਹੋ ਜਾਏਗਾ, ਜੇ ਇਹ ਵਾਲੀ ਕਰੀਮ ਨਹੀਂ ਲਗਾਓਗੇ ਤੇ ਰੰਗ ਕਾਲਾ ਹੋ ਜਾਏਗਾ। ਅਸੀਂ ਲਾਉਣ ਲੱਗ ਪੈਂਦੇ ਹਾਂ। ਤੁਹਾਡਾ ਰੰਗ ਚਿੱਟਾ ਹੋਏ ਕਿ ਨਾ ਹੋਏ, ਕਰੀਮ ਉਹਨਾਂ ਦੀ ਵਿਕ ਜਾਂਦੀ ਹੈ। ਕਰਮਕਾਂਡ ਵੀ ਇਸੇ ਤਰ੍ਹਾਂ ਹੀ ਚੱਲਦੇ ਨੇ ਕਿ ਇਹ ਵਾਲਾ ਕਰਮਕਾਂਡ ਕਰੋਗੇ ਤੇ ਬਚੇ ਰਹੋਗੇ। ਤੁਹਾਨੂੰ ਡਰਾਈਵਿੰਗ ਅੱਛੀ ਆਉਂਦੀ ਹੈ ਕਿ ਨਹੀਂ ਆਉਂਦੀ, ਲੇਕਿਨ ਨਿੰਬੂ ਮਿਰਚਾਂ ਟੰਗ ਲੋਗੇ ਤੇ ਬਚ ਜਾਓਗੇ। ਚੌਂਕਾਂ ਤੇ ਖਲੋ ਕੇ ਹਜ਼ਾਰਾਂ ਦਾ ਬਿਜ਼ਨਸ ਕਰ ਜਾਂਦੇ ਦਿਹਾੜੀ 'ਚ, ਨਿੰਬੂ ਮਿਰਚਾਂ ਵਾਲੇ ਵੇਚ ਜਾਂਦੇ ਤੁਹਾਨੂੰ, ਅਸੀਂ ਖਰੀਦ ਲੈਂਦੇ ਹਾਂ। ਉਹ ਸ਼ਨੀ ਮਹਾਰਾਜ ਲੈ ਕੇ ਖੜਾ ਹੁੰਦਾ ਨਾ ਚੌਂਕ 'ਚ, ਉਹਨੇ ਲੋਹੇ ਦਾ ਸ਼ਨੀ ਬਣਾਇਆ ਦਾ, ਵਿੱਚ ਤੇਲ ਪਾਇਆ ਦਾ, ਤੁਸੀਂ ਰੁਪਈਆ, ਦੋ ਰੁਪਈਏ, ਪੰਜ ਰੁਪਈਏ, ਦਸ ਰੁਪਈਏ ਪਾ ਦਿੰਦੇ ਜੀ ਉਹਦੇ 'ਚ। ਤੁਹਾਨੂੰ ਸ਼ਨੀ ਕਹਿ ਰਿਹਾ, ਜਿਹਨੇ ਸ਼ਨੀ ਚੱਕਿਆ ਉਹਨੂੰ ਕੁਛ ਨਹੀਂ ਕਹਿ ਰਿਹਾ। ਤੇ ਗੁਰੂ ਸਾਹਿਬ ਨੇ ਤੁਹਾਨੂੰ ਭੈ ਰਹਿਤ ਹੋਣ ਦੇ ਆਦੇਸ਼ ਦਿੱਤੇ ਨੇ ਕਿ ਹਰਖ ਸੋਗ ਜਾ ਕੇ ਨਹੀਂ ਬੈਰੀ ਮੀਤ ਸਮਾਨ। ਸਾਡੀ ਬਹੁਤੀ ਉਮਰ ਤਾਂ ਇਸੇ 'ਚ ਹੀ ਲੰਘ ਜਾਂਦੀ ਵੀ ਇਹਦੇ ਨਾਲ ਬੋਲਣਾ, ਇਹਦੇ ਨਾਲ ਨਹੀਂ ਬੋਲਣਾ।
ਬੈਰੀ ਮੀਤ ਸਮਾਨਤਾ, ਅਸੀਂ ਪਤਾ ਨਹੀਂ ਉਸ ਅਵਸਥਾ 'ਚ ਗਏ ਕਦੀ ਕਿ ਨਹੀਂ ਗਏ, ਪਰ ਅਸੀਂ ਇਸ ਗੱਲ ਦੇ ਉੱਤੇ ਦ੍ਰਿੜ ਹੋ ਜਾਂਦੇ ਹਾਂ ਵੀ ਇਹਨੇ ਅੱਜ ਮੈਂ ਸਟੇਟਸ ਪਾਇਆ ਸੀ ਤੇ ਮੇਰਾ ਸਟੇਟਸ ਲਾਈਕ ਨਹੀਂ ਕੀਤਾ, ਤੇ ਅਸੀਂ ਨਾਰਾਜ਼ ਹੋ ਜਾਂਦੇ ਹਾਂ ਉਹਦੇ ਨਾਲ। ਇਹ ਅਵਸਥਾ ਜਿਹੜੀ ਹੈ, ਉੱਪਰ ਵਾਲੀ ਅਵਸਥਾ ਹੈ। ਅਗਰ ਅਸੀਂ ਕਹੀਏ ਕਿ ਗੁਰੂ ਸਾਹਿਬ ਤਿਆਗ ਦੀ ਮੂਰਤ, ਉਦਾਸੀਨ, ਗੁਰੂ ਸਾਹਿਬ ਦਾ ਜਿੱਥੇ ਜਨਮ ਹੋਇਆ ਗੁਰੂ ਕੇ ਮਹਿਲ ਅੰਮ੍ਰਿਤਸਰ ਸਾਹਿਬ, ਬੜਾ ਸਧਾਰਨ ਜਿਹਾ ਨਾਨਕਸ਼ਾਹੀ ਇੱਟਾਂ ਦਾ ਇੱਕ ਛੋਟਾ ਜਿਹਾ ਕੋਠੜਾ ਸੀ। ਤੇ ਮੈਂ ਜਦੋਂ ਛੋਟਾ ਹੁੰਦਾ ਸਾਂ ਤਾਂ ਮੈਂ ਗਿਆ ਆਪਣੇ ਪਿਤਾ ਜੀ ਦੇ ਨਾਲ ਇੱਕ ਵਾਰੀ, ਤੇ ਮੈਂ ਦੇਖਿਆ ਤੇ ਛੋਟਾ ਜਿਹਾ ਛੋਟਾ ਜਿਹਾ ਕਮਰਾ, ਤੇ ਮੈਂ ਉਹਨਾਂ ਨੂੰ ਇਹ ਪੁੱਛਿਆ ਕਿ ਇਹ ਹੈ ਤੇ ਛੋਟਾ ਜਿਹਾ ਕਮਰਾ ਸੀ, ਇਹਨੂੰ ਗੁਰੂ ਕੇ ਮਹਿਲ ਕਿਉਂ ਕਹਿੰਦੇ ਆ? ਤੇ ਮਹਿਲ ਵਾਲਾ ਤਾਂ ਕੁਛ ਹੈ ਨਹੀਂ ਇਹਦੇ 'ਚ। ਉਹ ਕਹਿੰਦੇ ਸਾਡੇ ਵਾਸਤੇ ਉਹ ਸਥਾਨ ਮਹਿਲ ਹੀ ਹੈ ਜਿੱਥੇ ਗੁਰੂ ਸਾਹਿਬ ਹੈਗੇ। ਜਿੱਦਾਂ ਜਿੱਦਾਂ ਮੈਂ ਜਵਾਨ ਹੋਇਆ ਤੇ ਅਸੀਂ ਸੱਚੀ ਮੁੱਚੀ ਉਹ ਢਾਹ ਕੇ ਨਿਸ਼ਤੋ ਨਾਬੂਦ ਕਰਕੇ ਅਸੀਂ ਅੱਠ ਮੰਜ਼ਲਾਂ ਉੱਤੇ ਗੁਰਦੁਆਰਾ ਸਾਹਿਬ ਬਣਾ ਦਿੱਤਾ। ਅਸੀਂ ਗੁਰੂ ਸਾਹਿਬ ਦੀ ਜਿਹੜੀ ਉਦਾਸੀਨਤਾ ਸੀ, ਜਿਹੜੀ ਨਿਰਮਲਤਾ ਸੀ, ਉਹ ਅਸੀਂ ਤਹਿਸ ਨਹਿਸ ਕਰ ਦਿੱਤੀ, ਜੋ ਅਸੀਂ ਦੇਖ ਕੇ ਆਪਣੀ ਅਗਲੀਆਂ ਪੀੜ੍ਹੀਆਂ ਨੂੰ ਦਿਖਾ ਸਕਦੇ ਸੀ। ਅਸੀਂ ਬਾਬਾ ਬਕਾਲਾ ਜਿੱਥੇ ਉਹਨਾਂ ਦਾ ਨਾਨਕਾ ਪਿੰਡ ਸੀ, ਉਹ ਵੀ ਬੜਾ ਸਧਾਰਨ ਜਿਹਾ ਘਰ ਸੀ, ਜਿੱਥੇ ਬਹੁਤ ਵੱਡਾ ਗੁਰਦੁਆਰਾ ਸੀ। ਅਸੀਂ ਭੋਰਾ ਸਾਹਿਬ ਵੀ ਕਿੱਡਾ ਸ਼ਾਨਦਾਰ ਬਣਾ ਦਿੱਤਾ ਉੱਥੇ। ਪਟਨਾ ਸਾਹਿਬ ਜਿੱਥੇ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਹੋਇਆ, ਗੁਰੂ ਤੇਗ ਬਹਾਦਰ ਸਾਹਿਬ ਰਹਿੰਦੇ ਰਹੇ, ਉਹ ਵੀ ਬੜਾ ਸਧਾਰਨ ਜਿਹਾ ਘਰ ਸੀ, ਜਿਹਦੇ ਅੱਗੇ ਬਹੁਤ ਵੱਡਾ ਇੱਕ ਦਲਾਨ ਸੀ, ਵਿਹੜਾ ਸੀ ਕੱਚਾ, ਜਿੱਥੇ ਬੜਾ ਸਾਰਾ ਬਾਗ ਸੀ। ਅਸੀਂ ਸੰਗਮਰਮਰ ਲਾ ਕੇ ਉਹ ਵੀ ਖਤਮ ਕਰ ਦਿੱਤਾ। ਸ਼ਹਾਦਤ ਵਾਲੀ ਅਵਸਥਾ ਤੇ ਬੜੀ ਦੂਰ ਦੀ ਗੱਲ ਹੈ। ਅਸੀਂ ਗੁਰੂ ਸਾਹਿਬ ਦੀਆਂ ਜਿਹੜੀਆਂ ਨਿਸ਼ਾਨੀਆਂ ਸੀ ਉਦਾਸੀਨਤਾ ਵਾਲੀਆਂ, ਅਸੀਂ ਸਾਂਭ ਸਕਦੇ ਸੀ, ਅਸੀਂ ਨਹੀਂ ਸਾਂਭੀਆਂ। ਗੁਰੂ ਸਾਹਿਬ ਦਾ ਸ਼ਹੀਦ ਹੋ ਜਾਣਾ, ਪ੍ਰੈਸ ਸਾਹਿਬ ਨੇ ਵੀ ਹੁਣੇ ਕਿਹਾ ਵੀ ਅਚਾਨਕ ਨਹੀਂ ਹੋਇਆ, ਵੀ ਇਹ, ਇਹ ਅਚਾਨਕ ਹੋ ਗਿਆ।
ਅਗਰ ਗੁਰੂ ਨਾਨਕ ਸਾਹਿਬ ਨੇ ਬਾਬਰ ਨੂੰ ਜਾਬਰ ਕਿਹਾ ਤੇ ਜਦੋਂ ਉਦੋਂ ਉਹਨਾਂ ਨੂੰ ਕੈਦ ਕਰ ਲਿਆ ਗਿਆ ਤੇ ਉਦੋਂ ਵੀ ਉਹਨਾਂ ਨੇ ਹਿੰਦੂ ਮਤ ਦੀ ਜਿਹੜੀ ਰੀਤੀ ਰਿਵਾਜ ਸੀ ਉਹਨਾਂ ਤੇ ਰੋਕ ਕਰਕੇ ਆਵਾਜ਼ ਬੁਲੰਦ ਕੀਤੀ ਸੀ। ਉਸ ਰਹੁ ਰੀਤ ਨਾਲ ਸਿੱਧੇ ਰੂਪ 'ਚ ਕੋਈ ਸੰਬੰਧ ਨਹੀਂ ਸੀ, ਉਹ ਮੰਨਦੇ ਵੀ ਨਹੀਂ ਸੀ, ਪਰ ਗੱਲ ਏਕੋ ਸੱਤ ਦੇ ਓੰਕਾਰੀ ਗੁਰ ਵਿਧਾਨ ਦੀ ਗੱਲ ਸੀ, ਉਸ ਸੱਚ ਦੀ ਗੱਲ ਸੀ, ਭਿੰਨਤਾ ਨੂੰ ਮਾਨਤਾ ਦੇਣ ਦੀ ਗੱਲ ਸੀ। ਤੇ ਫਿਰ ਗੁਰੂ ਤੇਗ ਬਹਾਦਰ ਸਾਹਿਬ ਦੀ ਜਿਹੜੀ ਸ਼ਹਾਦਤ ਹੁੰਦੀ ਆ ਉਹ ਵੀ ਭਿੰਨਤਾ ਨੂੰ ਮਾਨਤਾ ਦੇਣ ਦੀ ਗੱਲ ਤੇ ਹੈ, ਅਧਿਕਾਰ ਦੀ ਗੱਲ ਤੇ। ਅਗਰ ਅਸੀਂ ਅਧਿਕਾਰ ਦੀ ਗੱਲ ਛੱਡ ਦਈਏ ਤੇ ਫਿਰ ਸਾਡੇ ਕੋਲ ਕੁਝ ਨਹੀਂ ਰਹਿ ਜਾਂਦਾ। ਫਿਰ ਤੇ ਜੋ ਹਾਕਮ ਤੁਹਾਨੂੰ ਕਹੇਗਾ ਤੁਸੀਂ ਮੰਨ ਲਓਗੇ। ਸਾਡੀ ਅਵਸਥਾ ਇਹੋ ਬਣ ਜਾਂਦੀ ਹੈ ਕਿ ਭੈ ਸਾਡੇ ਅੰਦਰ ਹੈ ਤੇ ਅਸੀਂ ਸੱਚ ਵਾਲੇ ਪਾਸੇ ਨਹੀਂ ਚੱਲਦੇ। ਸੱਚ ਵਾਲੇ ਪਾਸੇ ਉਦੋਂ ਚੱਲਾਂਗੇ ਜਦੋਂ ਸਾਡੇ ਅੰਦਰੋਂ ਭੈ ਨਿਕਲੇਗਾ। ਕੁਝ ਗੁੰਮ ਜਾਣ ਦਾ ਭੈ, ਮਰਨ ਦਾ ਭੈ। ਜਦੋਂ ਮਰਨ ਦਾ ਭੈ ਨਿਕਲਦਾ ਤੇ ਫਿਰ ਸੱਚ ਦੀ ਜੁਗਤ ਜਿਹੜੀ ਹੈ ਉਹ ਸਾਹਮਣੇ ਆਉਂਦੀ ਹੈ, ਫਿਰ ਉਹ ਤਦਬੀਰ ਤਿਆਰ ਹੁੰਦੀ ਹੈ। ਤੇ ਗੁਰੂ ਸਾਹਿਬ ਨੇ ਉਹ ਸੱਚ ਵਾਲਾ ਵਚਨ ਨਿਭਾਇਆ। ਅਗਰ ਅਸੀਂ ਸਿੱਖ ਕਸ਼ਮੀਰ ਤੋਂ ਚੱਲ ਕੇ ਨਾਨਕ ਪੰਥੀ ਇਕੱਠੇ ਹੋ ਕੇ ਪੰਡਿਤ ਜਿਹੜੇ ਨੇ ਉਹ ਗੁਰੂ ਸਾਹਿਬ ਕੋਲ ਆਉਂਦੇ ਨੇ, ਉਹ ਕਿਉਂ ਆਉਂਦੇ ਆ? ਤੁਸੀਂ ਕਈ ਵਾਰ ਕਿਸੇ ਦੁਵਿਧਾ 'ਚ ਹੁੰਦੇ ਜੇ, ਤੁਹਾਨੂੰ ਕਿਸੇ ਚੀਜ਼ ਦੀ, ਕਿਸੇ ਪੈਸੇ ਦੀ ਜ਼ਰੂਰਤ ਹੁੰਦੀ ਆ, ਤੇ ਸਭ ਤੋਂ ਪਹਿਲੇ ਆਪਾਂ ਕਿਹਦੇ ਕੋਲ ਜਾਂਦੇ ਹਾਂ? ਜਿਹਦੇ ਤੋਂ ਸਾਨੂੰ ਉਮੀਦ ਹੁੰਦੀ ਵੀ ਇੱਥੋਂ ਗੱਲ ਮੰਨੀ ਜਾਏਗੀ। ਤੇ ਗੁਰੂ ਸਾਹਿਬ ਤੋਂ ਉਹਨਾਂ ਨੂੰ ਉਮੀਦ ਸੀ ਕਿ ਅਸੀਂ ਜਾਵਾਂਗੇ ਤੇ ਸਾਡੀ ਗੱਲ ਸੁਣੀ ਜਾਏਗੀ, ਮੰਨੀ ਜਾਏਗੀ। ਸਾਢੇ ਤਿੰਨ ਸੌ ਸਾਲ ਪਹਿਲੇ ਗੁਰੂ ਸਾਹਿਬ ਨੇ ਉਹਨਾਂ ਦੀ ਗੱਲ ਸੁਣੀ ਤੇ ਉਹਦੇ ਤੇ ਅਮਲ ਹੋਇਆ, ਉਹਨਾਂ ਨੇ ਸ਼ਹਾਦਤ ਦਿੱਤੀ, ਆਪਣਾ ਸੀਸ ਧੜ ਤੋਂ ਅਲੱਗਾ ਕਰਾ ਲਿਆ।
ਲੋਕ ਹੱਕਾਂ ਲਈ। ਇੱਕ ਮਸ਼ਹੂਰ ਫਿਲਾਸਫਰ ਹੈ ਵਾਲਟੇਅਰ, ਸੋਲਾਂ ਸੌ ਚੁਰਾਨਵੇਂ ਤੋਂ ਸਤਾਰਾਂ ਸੌ ਅਠੱਤਰ ਚ ਰਿਹਾ ਉਹ ਜੀਵਤ। ਐਲਵਿਨ ਬੀਟਰਿਸ ਹਾਲ ਨੇ ਉਹਦੇ ਬਾਰੇ ਇੱਕ ਪੁਸਤਕ ਲਿਖੀ ਜਿਹੜੀ ਉੱਨੀ ਸੌ ਛੇ ਵਿੱਚ ਲਿਖੀ ਗਈ। ਉਹਦੇ 'ਚ ਉਹ ਇੱਕ ਟੂਕ ਲਿਖਦਾ, ਇੱਕ ਇੱਕ ਲਾਈਨ ਲਿਖਦਾ ਵਾਲਟੇਅਰ ਦੀ, ਕਿ ਉਹ ਕਹਿੰਦਾ ਕਿ ਮੈਂ ਤੁਹਾਡੀਆਂ ਗੱਲਾਂ ਨਾਲ ਭਾਵੇਂ ਸਹਿਮਤ ਨਹੀਂ, ਪਰ ਮੈਂ ਤੁਹਾਡੇ ਬੋਲਣ ਦੇ ਅਧਿਕਾਰ ਲਈ ਲੜਾਂਗਾ। ਉਹਦੀ ਇਸ ਇੱਕ ਟੂਕ ਨਾਲ ਮਨੁੱਖੀ ਅਧਿਕਾਰਾਂ ਦਾ ਮਸੀਹਾ ਨੂੰ ਕਿਹਾ ਜਾਣ ਲੱਗਿਆ ਵਾਲਟੇਅਰ ਨੂੰ। ਉੱਨੀ ਸੌ ਛੇ ਵਿੱਚ ਉਹ ਟੂਕ ਲਿਖੀ ਗਈ ਤੇ ਉਸ ਤੋਂ ਬਾਅਦ ਉਹ ਮਸ਼ਹੂਰ ਹੋਇਆ। ਉਹਦੇ ਜਿਉਂਦੇ ਜੀ ਉਹ ਮਸ਼ਹੂਰ ਨਹੀਂ ਹੋਇਆ, ਬਾਅਦ ਵਿੱਚ ਹੋਇਆ। ਗੁਰੂ ਸਾਹਿਬ ਵੀ ਉਹ ਸਾਰੀਆਂ ਚੀਜ਼ਾਂ ਦੇ ਹੱਕ 'ਚ ਨਹੀਂ ਸਨ, ਲੇਕਿਨ ਉਹਨਾਂ ਦੇ ਅਧਿਕਾਰ ਵਾਸਤੇ ਸਾਢੇ ਤਿੰਨ ਸੌ ਸਾਲ ਪਹਿਲੇ ਉਹਨਾਂ ਨੇ ਉਹਦੇ ਵਾਸਤੇ ਸ਼ਹਾਦਤ ਦਿੱਤੀ ਤਾਂ ਕਿ ਸੰਸਾਰ ਅੰਦਰ ਜਿਹੜੀ ਕੁਦਰਤ ਦੀ ਫੁਲਵਾੜੀ ਹੈ ਉਹ ਕਾਇਮ ਰਵੇ। ਇਹ ਕਦੀ ਵੀ ਮੁਮਕਿਨ ਨਹੀਂ ਹੋਇਆ, ਨਾ ਕਦੀ ਹੋਏਗਾ ਵੀ ਸਭ ਇੱਕੋ ਜਿਹਾ ਹੀ ਹੋ ਜਾਏ, ਇੱਕੋ ਜਿਹਾ ਧਰਮ ਹੋ ਜਾਏ, ਇੱਕੋ ਜਿਹਾ ਮਜ਼ਹਬ ਹੋ ਜਾਏ, ਇੱਕੋ ਜਿਹੇ ਫਿਰਕੇ ਬਣ ਜਾਣ, ਇੱਕੋ ਜਿਹੇ ਪੌਦੇ ਲਾ ਦਿਓ। ਤੁਸੀਂ ਕਹੋ ਵੀ ਸਭ ਪੌਦੇ ਪੁੱਟ ਕੇ ਇੱਕੋ ਜਿਹੇ ਲਾ ਦੇਣੇ ਆ, ਇੱਕੋ ਹੀ ਪੰਛੀ ਰਹਿਣ ਦੇਣੇ, ਬਾਕੀ ਮਾਰ ਦੇਣੇ ਸਾਰੇ, ਮੁਮਕਿਨ ਨਹੀਂ ਹੈ, ਹੋ ਨਹੀਂ ਸਕਦਾ ਇਸ ਤਰ੍ਹਾਂ, ਕਿਉਂਕਿ ਇਹ ਕੁਦਰਤ ਦਾ ਨਿਯਮ ਹੈ। ਇੱਕ ਪਰਿਵਾਰ ਵਿੱਚ ਵੀ ਜਿਹੜੇ ਪਰਿਵਾਰ ਦੇ ਮੈਂਬਰਾਂ ਹੁੰਦੇ ਨੇ ਉਹ ਵੀ ਇੱਕੋ ਜਿਹੇ ਨਹੀਂ ਹੁੰਦੇ, ਕੁਦਰਤ ਨੇ ਬਣਾਏ ਹੀ ਅੱਡੋ ਅੱਡ ਨੇ ਸਭ। ਤੋ ਕੁਦਰਤ ਵਾਲਟੇਅਰ ਨੇ ਬਹੁਤ ਸਾਲ ਪਹਿਲੇ ਗੱਲ ਕਹੀ, ਲੇਕਿਨ ਉਹਨੇ ਸਿਰਫ ਕਹੀ ਤੇ ਗੁਰੂ ਸਾਹਿਬ ਨੇ ਉਹ ਗੱਲ ਕਹਿਣ ਤੋਂ ਬਾਅਦ ਉਹਦੇ ਵਾਸਤੇ ਆਪਣਾ ਸੀਸ ਜਿਹੜਾ ਹੈ ਉਹ ਧੜ ਤੋਂ ਅਲੱਗਾ ਕਰਵਾ ਲਿਆ। ਸਾਡੇ ਕੋਲ ਇੱਕੋ ਹੀ, ਸਾਡੇ ਕੋਲ ਸਮਾਂ ਇੱਕੋ ਹੀ ਹੁੰਦਾ, ਜਨਮ ਤੋਂ ਬਾਅਦ ਤੇ ਮੌਤ ਤੋਂ ਪਹਿਲੇ ਵਾਲਾ।
ਜਿਹਦੇ 'ਚ ਅਸੀਂ ਕੁਝ ਅਹਿਦ ਕਰ ਸਕਦੇ ਹਾਂ ਜਾਂ ਕੁਝ ਕਰ ਸਕਦੇ ਹਾਂ। ਉਹ ਅਸੀਂ ਇਹੋ ਕੰਮ ਕਰ ਸਕਦੇ ਹਾਂ ਕਿ ਗੁਰੂ ਤੇਗ ਬਹਾਦਰ ਸਾਹਿਬ ਨੇ ਜਿਹੜਾ ਸਾਨੂੰ ਆਪਣੀ ਬਾਣੀ ਰਾਹੀਂ, ਆਪਣੇ ਜੀਵਨ ਰਾਹੀਂ, ਆਪਣੀ ਸ਼ਹਾਦਤ ਰਾਹੀਂ ਭੈ ਤੋਂ ਮੁਕਤ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਹੈ, ਅਸੀਂ ਉਹਨੂੰ ਅਪਣਾਈਏ। ਸਿਰਫ ਪੜ੍ਹਨ ਤੱਕ ਨਹੀਂ ਕਿ ਨੌਵੇਂ ਮਹੱਲੇ ਦੇ ਸ਼ਲੋਕ ਪੜ੍ਹ ਲਏ, ਭੋਗ ਪੈ ਗਿਆ, ਕੰਮ ਖਤਮ ਹੋ ਗਿਆ। ਲੇਕਿਨ ਭੈ ਮੁਕਤ ਹੋਵਾਂਗੇ, ਉਸ ਤੋਂ ਬਾਅਦ ਅਸੀਂ ਸੱਚ ਵਾਲੀ ਗੱਲ ਕਰ ਸਕਦੇ ਹਾਂ। ਅਗਰ ਅਗਰ ਅਸੀਂ ਭੈ ਮੁਕਤ ਨਹੀਂ ਹੋਏ, ਸਾਨੂੰ ਡਰ ਹੀ ਲੱਗਦਾ ਰਹਿੰਦਾ ਕਿਸੇ ਨਾ ਕਿਸੇ ਤੋਂ, ਕਿਸੇ ਨਾ ਕਿਸੇ ਗੱਲ ਤੋਂ, ਫਿਰ ਅਸੀਂ ਸੱਚ ਦੀ ਗੱਲ ਨਹੀਂ ਕਰ ਸਕਦੇ। ਸੱਚ ਦੀ ਗੱਲ ਉਦੋਂ ਹੋਏਗੀ ਜਦੋਂ ਸਾਡੇ ਅੰਦਰੋਂ ਭੈ ਨਿਕਲ ਜਾਏਗਾ। ਉਹ ਭੈ ਜਿਹੜਾ ਹੈ, ਉਹ ਛੋਟੇ ਛੋਟੇ ਭੈ ਸ਼ੁਰੂ ਹੁੰਦੇ ਆ ਜਦੋਂ ਅਸੀਂ ਸਾਡਾ ਬਚਪਨ ਹੁੰਦਾ, ਤੇ ਮੇਰੀ ਵਾਲੀ ਉਮਰ ਤੱਕ ਪਹੁੰਚਦੇ ਪਹੁੰਚਦੇ ਉਹ ਭੈ ਜਿਹੜੇ ਵੱਡੇ ਹੁੰਦੇ ਜਾਂਦੇ। ਜਦੋਂ ਬੱਚਾ ਛੋਟਾ ਹੁੰਦਾ, ਉਦੋਂ ਇੱਕ ਟੌਫੀ ਗੁੰਮ ਜਾਏ ਤੇ ਉਹਨੂੰ ਭੜਥੂ ਪੈ ਜਾਂਦਾ ਵੀ ਮੇਰੀ ਟੌਫੀ ਕਿੱਥੇ ਚਲੀ ਗਈ। ਦੋਸਤ ਮਿੱਤਰ ਅੱਗੇ ਪਿੱਛੇ ਹੋ ਜਾਂਦਾ, ਭੜਥੂ ਪੈ ਜਾਂਦਾ, ਮਨ ਅਸ਼ਾਂਤ ਹੋ ਜਾਂਦਾ, ਕਿਸੇ ਦੇ ਗਵਾਚ ਜਾਣ ਦਾ ਡਰ ਰਹਿੰਦਾ, ਧਨ ਦੌਲਤ ਆਈ ਹੈ ਤੇ ਚਲੀ ਨਾ ਜਾਏ ਇਹਦਾ ਡਰ ਖੌਫ ਰਹਿੰਦਾ, ਸੱਤਾ ਤਾਕਤ ਆਈ ਹੈ ਇਹ ਨਾ ਚਲੀ ਜਾਏ ਇਹਦਾ ਖੌਫ ਰਹਿੰਦਾ, ਕਿਸੇ ਨੂੰ ਕੋਈ ਅਹੁਦਾ ਮਿਲਿਆ ਉਹ ਚਲਾ ਨਾ ਜਾਏ ਉਹਦਾ ਖੌਫ ਰਹਿੰਦਾ। ਇਹ ਖੌਫ ਭੈ ਸਾਡੇ ਅੰਦਰੋਂ ਜਾਣਗੇ ਤੇ ਤਾਂ ਅਸੀਂ ਸੱਚ ਦੀ ਗੱਲ ਕਰ ਸਕਦੇ ਹਾਂ। ਉਹਨਾਂ ਦੇ ਵਿਚਾਰਾਂ ਤੇ ਜੀਵਨ ਦੇ ਧਾਰਨੀ ਬਣੀਏ। ਅਰਦਾਸ ਇਹੋ ਹੈ ਕਿ ਸ਼ਤਾਬਦੀਆਂ ਮਨਾਉਣ ਦਾ ਫਾਇਦਾ ਤਾਂ ਹੀ ਆ ਜੇ ਅਸੀਂ ਉਹਨਾਂ ਦੇ ਪੂਰਨਿਆਂ ਤੇ ਉਹਨਾਂ ਦੀ ਬਾਣੀ ਨੂੰ ਅੰਦਰ ਤੱਕ ਸਮੋ ਲਈਏ, ਸੰਜੋ ਲਈਏ ਤੇ ਆਪਣਾ ਜੀਵਨ ਉਸੇ ਰਾਹ ਤੇ ਤੋਰ ਲਈਏ। ਤੁਹਾਡਾ ਬਹੁਤ ਬਹੁਤ ਧੰਨਵਾਦ। ਫਤਿਹ ਦੀ ਸਾਂਝ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਮੈਂ ਰਿਕੁਐਸਟ ਕਰਦੀ ਹਾਂ ਡਾਕਟਰ Meharban Singh ਜੀ ਨੂੰ ਕਿ ਉਹ ਸਟੇਜ ਤੇ ਆਉਣ ਅਤੇ ਸਨਮਾਨ ਹਾਸਲ ਕਰਨ।